ਭਗਵੰਦ ਸਿੰਘ ਮਾਨ ਜਿਨ੍ਹਾਂ ਫੈਸਲਾ ਕੀਤਾ ਕਿ ਅਸੀਂ ਪੰਜਾਬ ਤੋਂ ਨਸ਼ਾ ਖਤਮ ਕਰਨਾ ਹੈ ਸਾਡੀ ਪਾਰਟੀ ਦਾ ਸੁਪਰੀਮੋ ਸ੍ਰੀ ਅਰਵਿੰਦ ਕੇਚਰੀ ਜੀ ਮਾਨ ਜੀ ਦੀ ਗਵਾਹੀ ਚ ਜਿਨ੍ਹਾਂ ਦੇ ਅਧਿਐਚਾਂ ਤੇ ਮੁੱਖ ਮੰਤਰੀ ਸਰਦਾਰ ਭਗਵੰਦ ਸਿੰਘ ਮਾਨ ਦੀ ਗਵਾਹੀ ਚ ਅੱਜ ਸਾਰੇ ਪੰਜਾਬ ਤੋਂ ਨਸ਼ਾ ਮੁਕਤ ਪੰਜਾਬ ਬਣਨ ਜਾ ਰਿਹਾ ਅੱਜ ਤੋਂ ਮਹਿੰਮ ਨਵੀਂ ਪਿਆਰ ਸਰਕਾਰ ਨੇ ਵਚਨ ਦਿੱਤੇ ਆ ਪੱਲੀ ਪੱਲੀ ਤੁਹਾਡੇ ਪਿੰਡ ਤੋਂ ਹੋਈ ਹੈ ਇਸ ਕਰਕੇ ਮੈਂ ਤੁਹਾਡੇ ਤੋਂ ਉਮੀਦ ਰੱਖਦਾ ਕਿ ਫਰਜ਼ ਰੱਖੋਗੇ ਜਿਹੜਾ ਨਸ਼ੇ ਮੁਕਤ ਪਿੰਡਾਂ ਦਾ ਪੁਨਾਹ ਸਾਡੇ ਕੋਲ ਹੱਤੋਂ ਆਰਥ ਕਰਕੇ ਚਲੇ ਆ। ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ। ਜਿਵੇਂ ਅੱਜ ਤੋਂ ਤੁਹਾਆਂ ਦਾ ਦੱਸਿਆ ਕੋਈ ਬੰਦਾ ਨਹੀਂ ਛੱਡਣਾ ਜਿਹੜਾ ਨਸ਼ਾ ਵੇਚਦਾ ਹੈ। ਜਿਹੜੇ ਬੰਦੇ ਨੇ ਨਸ਼ੇ ਵੇਚ ਕੇ ਜਾਇਦਤਾਂ ਪੜਾਣੀਆਂ ਕੋਈ ਬੰਦੇ ਦੀ ਜਾਇਦਤ ਨਹੀਂ ਛੱਡਲੀ ਬੁੱਲਟੋ ਚਰੋਣਾ ਦੀ ਜਾਇਦਤ ਤਾਂ ਫਿਰ ਕਿਉਂ ਚੱਲੇਗਾ ਜਿੰਨਾ ਸਾਡੇ ਨੌਜਵਾਨ ਖਤਮ ਕਰਕੇ ਸਾਡੀਆਂ ਮਾਵਾਂ ਸਾਡੀਆਂ ਭੈਣਾਂ ਜਿੰਨਾ ਅੜਖਾ ਫਿਰਨੀਆਂ ਨੇ ਜਿੰਨਾ ਮਾਮਾ ਦੇ ਬੱਚੇ ਗਏ ਨੇ ਉਹਨਾਂ ਮਾਮਾ ਨੂੰ ਛਾਂਤੀ ਤਾਂ ਮਰੇ ਵੀ ਉਹਨਾਂ ਘਰਾਂ ਦੇ ਪਿੰਡੋਂ ਤੇ ਚਾੱਕ ਕੇ ਉਹਨਾਂ ਸਾਰੇ ਬੁੱਤਿਆਂ ਨੂੰ ਫੜ ਕੇ ਜੇਲ੍ਹ ਚ ਦੇਾਂਗੇ ਦਰਵਾਜ਼ ਦਰਵਾਜ਼ ਦੇਵ ਸੁਖੀ ਦੇਵ ਸੁਖੀ ਨਸ਼ਿਆਂ ਅਵਿਰੋਧ ਨਸ਼ਿਆਂ ਅਵਿਰੋਧ ਇੱਕਜੁੱਟ ਹੋ ਕੇ ਇੱਕਜੁੱਟ ਹੋ ਕੇ ਇਹ ਸਮਝੋਤਦੇ ਹਾਂ ਇਹ ਸਮਝੋਤਦੇ ਹਾਂ ਕਿ ਅਸੀਂ ਨਸ਼ੇ ਕੋਈ ਜਿਹੜਾ ਤੇਰੇ ਅਸੀਂ ਆਪਣੇ ਤੇਰੇ ਜਿੱਤੇ ਵੀ ਸ਼ਰਮਦਾਤ ਜਿੱਤੇ ਸ਼ਰਮਦਾਤ ਲਗੋ ਮੈਂ ਰਿਟਰਨ ਨਹੀਂ ਕਰਵਾਉਂਦੇ ਅੱਜ ਸਭ ਤੋਂ ਪਹਿਲਾਂ ਜਿਹੜਾ ਨਸ਼ਾ ਦੀ ਜਿਹੜੀ ਜਿਹੜੀ ਅਸੀਂ ਹੁਣ ਮਹੀਮਾ ਪੱਟੀ ਆ ਕੇ ਨਸ਼ਾ ਮੁਕਾ ਕੇ ਫਿਰ ਸਾਲ ਲੈਣਾ ਸਾਡੀ ਪਾਰਟੀ ਦੇ ਸੁਪਰੀਮੋ ਸ੍ਰੀ ਅਰਵਨ ਕੇਜਰੀਵਾਲ ਜੀ ਦੀ ਅਗਵਾਈ ਚੋਂ ਤੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਦੀ ਅਗਵਾਈ ਚ ਇੱਕ ਫੈਸਲਾ ਹੋ ਗਿਆ ਕਿ ਪੰਜਾਬ ਨੂੰ ਨਸ਼ਾ ਮੁਕਤ ਕਰਨਾ ਹੈ ਬੀਡਿੰਗ ਸਾਹਿਬਾ 300 ਦੇ ਕੋਈ ਨਹੀਂ ਕਹੇ ਕਿ ਤੁਸੀਂ ਕੀ ਕਰੋਗੇ ਤੇ ਮੇਰਾ ਉਸ ਦੇ ਲਈ ਬਿਆਨ ਇਹ ਕਿ ਮੈਂ ਪਿੰਡ ਦੇ ਹਰ ਇੱਕ ਇਹੀ ਕੰਮ ਕਰਦਾ ਲੇ ਤਾਂ ਗਲੀਆਂ ਨਾਲੀਆਂ ਦਾ ਮੁੱਦਾ ਲੇਕਿਨ ਮੈਂ ਜਿਹੜੀ ਮੇਰੇ ਨਾਲ ਦੀ ਨੌਜਵਾਨ ਕੀਦੀ ਆ ਜਿਹੜੀ ਬਸ਼ੇਦੀ ਦਾਦਾਚੇ ਵਿੱਚ ਵਸੀ ਆ ਸਭ ਤੋਂ ਪਹਿਲਾਂ ਮੈਂ ਯਤਨ ਕਰਾਂਗਾ ਕਿ ਉਹਨਾਂ ਨੂੰ ਵੀ ਬਾਹਰ ਕੱਢਿਆ ਜਾਵੇ ਬਾਕੀ ਇਹ ਤਾਂ ਅਧਾਰਨਾ ਤੁਹਾਡੇ ਕੇ ਦੀ ਡਿਮਾਂਡ ਆ ਔਰ ਇਹ ਕਿ ਨਸ਼ਿਆਂ ਦੇ ਵਿਰੋਧੀ ਆ ਮੇਰੇ ਇਹ ਨੌਜਵਾਨ ਦੇਖਦੇ ਸਾਰੇ ਤੇਰੇ ਨਾਲ ਵੀਰ ਭਰਾ ਮੇਰੇ ਇਹ ਚਾਹੁੰਦੇ ਆ ਕਿ ਸਾਨੂੰ ਗਰਾਊਂਡ ਦਾ ਇੰਟਰਪਟ ਅੱਜ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਭਗਵੰਤ ਮਾਨ ਤੇ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀ ਵੱਲੋਂ ਸੱਚਤੌਰ ਤੇ ਪੰਜਾਬ ਚ ਨਸ਼ਾ ਮੁਕਤੀ ਯਾਤਰਾ ਦੀ ਸ਼ੁਰੂਆਤ ਕੀਤੀ ਗਈ ਜਿਸ ਦੇ ਤਹਿਤ ਹਲਕਾ ਡੇਰਾ ਬਾਬਾ ਨਾਨਕ ਤੋਂ ਐਮਐਲ ਕਦੀਪ ਸਿੰਘ ਅਰੰਦਾਵਾ ਵੱਲੋਂ ਵੀ ਹਲਕੇ ਦੇ ਪਿੰਡ ਹਰਦਵਾਲ ਗੁਰਦਵਾਲ ਹਰਦਵਾਲ ਕਲਾ ਅਤੇ ਪਿੰਡ ਸਮਰਾਇ ਤੋਂ ਨਸ਼ਾ ਮੁਕਤੀ ਯਾਤਰਾ ਦਾ ਅਗਾਜ਼ ਕੀਤਾ ਗਿਆ ਜਿਸ ਵਿੱਚ ਵੱਡੀ ਗਿਣਤੀ ਵਿੱਚ ਲੋਕ ਸ਼ਾਮਲ ਹੋਏ ਅਤੇ ਵੱਖ-ਵੱਖ ਸਮਾਗਮਾਂ ਨੂੰ ਸੰਬੋਧਨ ਕਰਦਿਆਂ ਗੁਰਦੀਪ ਸਿੰਘ ਰੰਧਾਵਾ ਨੇ ਕਿਹਾ ਕਿ ਪੰਜਾਬ ਨੂੰ ਨਸ਼ਾ ਮੁਕਤ ਬਣਾਇਆ ਜਾਵੇਗਾ ਇਸ ਮੌਕੇ ਉਨ੍ਹਾਂ ਵੱਲੋਂ ਕਿਹਾ ਕਿ ਪੰਜਾਬ ਚ ਹਰ ਪਿੰਡ ਵਿੱਚ ਨਸ਼ਾ ਛਡਾਊ ਕੇਂਦਰ ਬਣਾਏ ਜਾ ਰਹੇ ਨੇ ਤਾਂ ਜੋ ਨੌਜਵਾਨਾਂ ਦਾ ਨਸ਼ਾ ਛਡਾਇਆ ਜਾ ਸਕੇ ਉਨ੍ਹਾਂ ਨੇ ਕਿਹਾ ਕਿ ਜਨਤਾ ਵੀ ਜਿਹੜੀ ਹੈ ਲੋਕ ਨੇ ਉਹ ਪੰਜਾਬ ਸਰਕਾਰ ਦਾ ਸਹਿਯੋਗ ਤਾਂ ਜੋ ਪੰਜਾਬ ਨੂੰ ਨਸ਼ਾ ਮੁਕਤ ਬਣਾਇਆ ਜਾ ਸਕੇ ਗੱਲਬਾਤ ਕਰਦੇ ਆ ਗੁਰਦੀਪ ਸਿੰਘ ਰੰਦਾਵਾਨਾ ਅਤੇ ਹੋਰ ਆਮ ਆਦਮੀ ਪਾਰਟੀ ਦੇ ਅਹੁਦੇਦਾਰਾਂ ਸਰਪੰਚਾਂ ਅਤੇ ਮੋਦਬਰਾਨਾ ਅੱਜ ਪਿੰਡ ਹਰਤੁਰਵਾਲ ਕਰਨੁਰ ਤੇ ਚ ਮੈਂ ਆਇਆ ਪੰਜਾਬ ਸਰਕਾਰ ਨੇ ਨਸ਼ਿਆਂ ਦਾ ਜਿਹੜਾ ਖੀਲਾ ਜਿਹੜਾ ਲੱਕ ਤੋੜਨ ਦਾ ਫੈਸਲਾ ਕਰ ਲਿਆ ਸ਼ੁਰੂਆਤ ਹਰਤੁਰਾ ਗੁਰੂ ਤੋਂ ਕੀਤੀ ਸਾਰੇ ਪਿੰਡ ਵਾਸੀਆਂ ਦਾ ਸਹਿਯੋਗ ਮੰਗਿਆ ਕਪਿੰਡ ਵਾਸੀ ਸਹਿਯੋਗ ਕਰਨਗੇ ਤੇ ਆਪਾਂ ਇਸ ਮਹਿੰਮ ਵਿੱਚ ਬਿਲਕੁਲ ਕਾਮਯਾਬ ਹੋ ਜਾਗੇ ਬਹੁਤ ਵੱਡੀ ਪਰਤੇ ਨਸ਼ਾ ਤਸਕਰ ਫੜ ਵੀ ਲਏ ਨੇ ਔਰ ਉਹਨਾਂ ਨੂੰ ਵਾਰਨਿੰਗ ਦਿੱਤੀ ਆ ਕਿ ਜਾਂ ਨਸ਼ਾ ਛੱਡੋ ਜਾਂ ਪੰਜਾਬ ਛੱਡੋ ਇਹ ਆਖੀਰਲਾ ਮੌਕਾ ਜਿਹੜਾ ਨਹੀਂ ਫੜ ਛੱਡੇਗਾ ਉਹਨੂੰ ਫੜ ਕੇ ਅੰਦਰ ਦਿਆਂਗੇ ਬਹੁਤ ਵਧੀਆ ਦੇਖੀ ਲੈ ਪਿੰਡਾਂ ਚ ਕਿਵੇਂ ਦਿਹਾਰਾ ਮਿਲਦਾ ਸਾਰੇ ਪਿੰਡਾਂ ਦੇ ਲੋਕਾਂ ਨੇ ਫੈਸਲਾ ਕਰ ਲਿਆ ਸੌਂ ਚੁਕਾਈ ਗਈ ਪਿੰਡ ਦੇ ਲੋਕਾਂ ਨੂੰ ਨਸ਼ਿਆਂ ਦੇ ਵਿਰੁੱਧ ਸਾਰੇ ਪਿੰਡ ਨੇ ਸੌਂ ਖਾ ਕੇ ਅੱਜ ਇਹ ਫੈਸਲਾ ਕੀਤਾ ਗਿਆ ਆ ਕਿ ਆਪਾਂ ਕਿਸੇ ਵੀ ਨਸ਼ਾ ਵੇਚਣ ਵਾਲੇ ਦਾ ਸਰਪਰ ਨਹੀਂ ਕਰਨਾ ਅਗਰ ਉਹ ਕਰਦਾ ਹੋਊਗਾ ਤਾਂ ਨਾਲ ਦੀ ਨਾਲ ਇਨਫਾਰਮੇਸ਼ਨ ਦੇਣੀ ਉਹ ਤਾਂ ਠੀਕ ਕਰਾਂਗੇ ਜੀ ਉਹਨੀਆਂ ਨੂੰ ਫੜ ਲੈਣੇ ਬੰਦੇ ਜਿਹੜੇ ਉਹ ਸ਼ਰਾਬ ਨਾਲ ਮਰੇ ਲੈ ਉਹ ਫੜ ਕੇ ਅੰਦਰ ਦੇ ਦੇ ਅੱਜ ਨਾਲ ਜੀ ਜਿਹੜੀ ਮੁੱਖ ਮੰਤਰੀ ਪੰਜਾਬ ਨਸ਼ਾ ਛਡਾਊ ਮੁਹਿੰਮ ਜੁੱਧ ਨਸ਼ਿਆਂ ਵਿਰੁੱਧ ਪਹਿਲੀ ਮੀਟਿੰਗ ਅੱਜ ਹਲਕਾ ਡੇਰਾ ਬਾਬਾ ਨਾਨਕ ਦੀ ਹਰਦੁਰ ਵਾਲਾ ਖੁਰਦ ਸਾਡਾ ਹਰਮਨ ਪਿਆਰਾ ਐਮਐਲਏ ਸਰਦਾਰ ਗੁਰਦੀਪ ਸਿੰਘ ਰੰਧਾਵਾ ਜੀ ਉਹਨਾਂ ਦੀ ਰਹਿਨਮਾਈ ਇੱਥੇ ਹੋਈ ਸਾਰਿਆਂ ਭੈਣ ਭਰਾਵਾਂ ਨੇ ਅੱਜ ਇੱਥੇ ਸੌ ਖਾਧੀ ਆ ਕਿ ਨਸ਼ੇ ਦੇ ਖਿਲਾਫ ਨਾ ਕਿਸੇ ਦੀ ਜਵਾਨਤ ਦਵਾਂਗੇ ਤੇ ਨਾ ਕਿਸੇ ਨੂੰ ਦੇਣ ਦਵਾਂਗੇ ਤੇ ਨਾ ਨਸ਼ਾ ਪਿੰਡ ਵਿੱਚ ਵਗਣ ਦਵਾਂਗੇ ਜੋ ਵੀ ਰੰਦਾਵਾ ਸਾਹਿਬ ਨੇ ਜਿੰਨੀ ਤਗੜੀ ਸਖਤ ਸਪੀਚ ਕੀਤੀ ਹੈ ਨਾ ਉਹਦੇ ਵਿੱਚ ਸਾਨੂੰ ਸਾਰੇ ਪਿੰਡ ਨੂੰ ਸਹਿਯੋਗ ਦੇ ਕੇ ਨਸ਼ਾ ਜਿਹੜਾ ਪਿੰਡ ਚੋਂ ਕੱਢ ਦੇਣਾ ਚਾਹੀਦਾ ਜਦੋਂ ਲੀਡਰ ਇਸ ਤਰ੍ਹਾਂ ਖੁੱਲੇ ਦਰਬਾਰ ਦੇ ਵਿੱਚ ਆਣ ਕੇ ਇਸ ਤਰ੍ਹਾਂ ਕਹਿਣ ਤਾਂ ਤੇ ਜਿੰਨਾ ਚਿਰ ਅਸੀਂ ਉਹਨਾਂ ਦਾ ਸਾਥ ਨਹੀਂ ਦਿੰਦੇ ਉਹਨਾਂ ਚਿਰ ਨਸ਼ਾ ਬੰਦ ਨਹੀਂ ਹੋਣਾ ਇਸ ਕਰਕੇ ਸਾਰੇ ਅਸੀਂ ਤਗੜੇ ਹੋ ਕੇ ਆਪਣੇ ਲੀਡਰ ਦਾ ਸਾਥ ਦਈਏ ਤੇ ਦੇਵਾਂਗੇ ਵੀ ਬੜਾ ਭਰਮਾ ਹੰਗਾਰਾ ਮਰਿਆ ਜਿਹੜੀ ਉਹਨਾਂ ਨੇ ਸੌਂ ਪਾਈ ਆ ਬੜੇ ਸਾਰੇ ਪਰਿਵਾਰਾਂ ਨੇ ਵੱਡੇ ਪਰਿਵਾਰੀ ਸਾਰਿਆਂ ਖਲੂਕੇ ਸੌਂ ਖਾਦੀਏ ਪਹੀ ਨਸ਼ਾ ਮੁਕਾਵਾਂਗੇ ਹਾਂਜੀ ਵੇਖੋ ਜੀ ਅੱਜ ਗੁਰਦੀਪ ਸਿੰਘ ਦਾਵਾ ਸਾਹਿਬ ਨੇ ਪਿੰਡ ਚ ਸੈਕੰਡ ਦੌਰਾ ਕਰਤਾ ਏ ਇਸ ਸਕੂਲ ਦੇ ਵਿੱਚੀ ਤੇ ਉਹਨਾਂ ਦਾ ਮੇਨ ਮੁੱਦਾ ਹੈ ਸਾਡਾ ਭਗਵੰਤ ਮਾਨ ਸਾਹਿਬ ਦਾ ਵੀ ਪੰਜਾਬ ਨੂੰ ਨਸ਼ਾ ਮੁਕਤ ਕਰਨਾ ਹੈ ਉਹ ਨਜ਼ਰ ਮੈਂ ਸਮਝਦਾ ਵੀ ਪੰਜਾਬ ਨਸ਼ਾ ਮੁਕਤ ਨਹੀਂ ਹੋ ਸਕਦਾ ਜਿੰਨਾ ਜਿੰਨਾ ਚਿਰ ਪਿੰਡਾਂ ਦੇ ਲੋਕ ਖੁਦ ਆਪਣਾ ਸੀ ਸਹਿਯੋਗ ਨਾਲ ਵਿੱਚ ਪਾਈਏ ਤੇ ਮੈਂ ਚਾਹੁੰਨਾ ਕਿ ਪਿੰਡ ਦਾ ਬੱਚਾ ਬੱਚਾ ਜਿਹੜਾ ਨੌਜਵਾਨ ਆ ਉਸ ਨਸ਼ੇ ਤੋਂ ਮੁਕਤ ਹੋਣਾ ਚਾਹੀਦਾ ਆ ਤੇ ਨਸ਼ਾ ਤੋਂ ਮੁਕਤ ਹੋ ਕੇ ਸਾਨੂੰ ਖੇਡਾਂ ਵੱਲ ਰੁਝਾਨ ਜ਼ਿਆਦਾ ਹੋਣਾ ਚਾਹੀਦਾ ਹੈ ਤੋਂ ਸਰਕਾਰ ਅੱਗੇ ਵੀ ਹੱਥ ਜੋੜ ਕੇ ਵੀ ਬੇਨਤੀ ਹੈ ਵੀ ਅਸੀਂ ਨਸ਼ਾ ਮੁਕਤ ਜ਼ਰੂਰ ਇਸ ਪੰਜਾਬ ਨੂੰ ਕਰਾਉਣਾ ਚਾਹੁੰਦੇ ਆ ਪਰ ਉਹਨਾਂ ਪਿੰਡਾਂ ਦੇ ਵਿੱਚ ਵੀ ਜਿਨ੍ਹਾਂ ਦੇ ਪਿੰਡਾਂ ਦੇ ਵਿੱਚ ਅਜੇ ਤੱਕ ਖੇਡਾਂ ਦਾ ਕੋਈ ਸਮਾਨ ਹੀ ਨਹੀਂ ਮਿਲਦਾ ਆਪਾਂ ਬੱਚਾ ਨੂੰ ਕਿੱਦਾਂ ਗਾਈਡ ਕਰਾ ਕੇ ਵੀ ਬੱਚੇਓ ਖੇਡਾਂ ਮਲਤਰੋ ਖੇਡਾਂ ਮਲਤੇ ਪਰ ਲੈ ਕੇ ਬੱਚਾ ਨੂੰ ਤਾਂ ਨੌਜਵਾਨ ਪੀੜੀ ਨੂੰ ਖੜ ਸਕਦੇ ਆ ਤੇ ਸਾਡੇ ਕੋਲ ਪ੍ਰੋਪਰਲੀ ਸਾਰਾ ਸਮਾਨ ਜਮ੍ਹਾਂ ਦਾ ਖੇਡਾਂ ਦਾ ਪ੍ਰੋਪਰਲੀ ਬੱਚਾ ਨੂੰ ਸਮਾਨ ਮਿਲੇ ਸਾਡੇ ਬੱਚੇ ਵੱਧ ਤੋਂ ਵੱਧ ਜਿਹੜੇ ਖੇਡਾਂ ਮੈਦਾਨ ਉਤਸ਼ਾਹਿਤ ਕਰੀਏ ਸੋ ਇੱਕ ਕਰੀ ਮਰੀ ਫਿਰ ਹੱਥ ਜੁੜ ਕੇ ਨਗਰ ਨਿਵਾਸੀਆਂ ਕੇ ਬੇਨਤੀ ਹੈ ਵੀ ਜਿਸ ਤਰ੍ਹਾਂ ਅਸੀਂ ਅੱਜ ਗਰਦੀਸ਼ ਸਿੰਘ ਰਧਵਾ ਸਾਹਿਬ ਦੇ ਨਾਲ ਹੱਥ ਨਾਲ ਹੱਥ ਧਰ ਕੇ ਸਮਾਂ ਖਾਧੀਆਂ ਨੇ ਤੇ ਇਸੇ ਤਰ੍ਹਾਂ ਹੀ ਸਮਾਂ ਪੱਕੀ ਖਾ ਕੇ ਬਰਕਰਾਰ ਰਹੀਏ ਸਮਾਂ ਦੇ ਉੱਤੇ ਤੇ ਪੁਲਿਸ ਪ੍ਰਸ਼ਾਸਨ ਨੇ ਕਿਹਾ ਵੀ ਮੈਂ ਇਹ ਮੰਗ ਕਰਦਾ ਜਿਹੜਾ ਵੀ ਕੋਈ ਇਨਸਾਨ ਨਸ਼ਾ ਕਰਦਾ ਜਾਂ ਖਾਂਦਾ ਪੀਂਦਾ ਫੜਾ ਜਾਂਦਾ ਉਹਨੂੰ ਫੜ ਕੇ ਅੰਦਰ ਕੀਤਾ ਜਾਵੇ ਔਰ ਜਿਹੜਾ ਨਸ਼ਾ ਵੇਚਦਾ ਵਾ ਤਾਂ ਕੋਈ ਵੀ ਬੰਦਾ ਉਹਦੀ ਜਮਾਨਤ ਦੇਣ ਜਾਂਦਾ ਚਾਹੇ ਸਰਪੰਚਾ ਚਾਹੇ ਪੰਚਾਇਤ ਚਾਹੇ ਮੈਂਬਰ ਆ ਜਾ ਲੰਬ ਔਰ ਉਹਦੀ ਲੰਬੜਦਾਰੀ ਉਸੇ ਵਾਲੇ ਖਾੜ ਦਰਦਖਾਸ ਕੀਤੀ ਜਾਣੀ ਚਾਹੀਦੀ ਹੈ। ਹਾਂਜੀ ਸਾਹਿਬ ਅੱਜ ਸਾਡੇ ਪਿੰਡ ਜਿਹੜੀ ਪੈ ਯਾਤਰਾ ਚੱਲ ਰਹੀ ਸੀ ਯੁੱਧ ਨਸ਼ਿਆਂ ਵਿਰੁੱਧ ਤਹਿਤ ਅੱਜ ਸਾਡੇ ਪਿੰਡ ਰੰਦਾਵਾ ਸਾਹਿਬ ਡੀਡੀਪੀਓ ਸਾਹਿਬ ਐਸਪੀ ਸਾਹਿਬ ਸਾਰੇ ਐਸਐਚਓ ਸਾਹਿਬ ਉਹਨਾਂ ਨੇ ਵਿਜ਼ਿਟ ਕੀਤੀ ਆ ਤੇ ਸਾਡੇ ਪੂਰੇ ਨਗਰ ਨੂੰ ਸੋਚ ਚੁੱਕਾ ਕੇ ਗਏ ਕਿ ਨਾ ਹੀ ਕੋਈ ਨਸ਼ਾ ਵੇਚੇਗਾ ਤੇ ਨਾ ਹੀ ਵੇਚਣ ਵਾਲੇ ਦੀ ਕੋਈ ਸਪੋਰਟ ਕਰੇਗਾ ਤੇ ਜਿਹੜੇ ਨਸ਼ਾ ਕਰਦੇ ਨੇ ਜਿਹੜੇ ਮੇਰੇ ਨਾਲ ਦੇ ਨੌਜਵਾਨ ਪੀੜੀ ਦਲਦਲ ਚ ਫਸੀ ਆ ਉਹਨਾਂ ਨੂੰ ਵੀ ਉਹਨਾਂ ਨਸ਼ਾ ਸਿਡਾਓ ਕੇਂਦਰ ਵਿੱਚ ਵਧੀਆ ਤਰੀਕੇ ਨਾਲ ਉਹਨਾਂ ਦਾ ਟ੍ਰੀਟਮੈਂਟ ਕਰਾਉਣ ਦੀ ਉਹਨਾਂ ਨੇ ਬੇਨਤੀ ਕੀਤੀ ਆ ਤੇ ਉਹਨਾਂ ਨੇ ਸਾਨੂੰ ਬੜਾ ਮਾਣ ਹੈ ਉਹਨਾਂ ਦੇ ਕਿ ਜਿਹੜਾ ਇਹ ਸਾਡੇ ਚੱਲ ਰਿਹਾ ਵਾ ਯੁੱਧ ਨਸ਼ਿਆਂ ਵਿਰੁੱਧ ਭਗਵੰਤ ਮਾਨ ਜੀ ਨੇ ਜਿਹੜੀ ਸਾਡੇ ਤੇ ਚਲਾਈ ਹੋਈ ਹੈ ਮੁਹਿੰਮ ਇਸ ਵਿੱਚ ਸਾਡੇ ਪੂਰੇ ਨਗਰ ਨੇ ਸਹਿਯੋਗ ਦੇਣ ਦਾ ਸਾਥ ਪ੍ਰੋਮਿਸ ਕੀਤਾ ਹੈ ਜੀ ਧੰਨਵਾਦ ਫੋਲ ਤੁਸੀਂ ਦੇਖਿਆ ਇਹ ਸਭ ਸਾਡਾ ਪਿੰਡ ਸਾਰਾ ਪਿੰਡ ਸਪੋਰਟ ਕਰ ਰਿਹਾ ਕਿ ਨਾ ਅਸੀਂ ਨਸ਼ਾ ਵੇਚਣ ਦਵਾਂਗੇ ਤੇ ਨਾ ਹੀ ਵੇਚਣ ਵਾਲੇ ਦੀ ਸਪੋਰਟ ਕਰਾਂਗੇ ਪੂਰਾ ਨਗਰ ਮੇਰੇ ਨਾਲ